ਚੀਜ਼ਾਂ ਨਹੀਂ, ਕਿਉਂਕਿ ਕਬੱਡੀ ਦੇ ਵਿੱਚ ਵੱਡੀਆਂ ਗੱਲਾਂ ਨੇ। ਆਹ ਘਾਂਗੇ ਵਾਲਾ ਚੰਨਣ ਸਿੰਘ ਦਾ ਪੋਤਾ ਹੈ, ਕਾਕੇ ਵੀਰ ਇੰਗਲੈਂਡੀਏ ਦਾ ਭਤੀਜਾ, ਸ਼ੇਰ ਸਿੰਘ ਦਾ ਪੋਤਾ ਹੈ। ਆ ਉਹ ਖਿਡਾਰੀ ਹੈ ਜਿਹਦੇ ਦਾਦੇ ਦੀ ਯਾਦ ਦੇ ਵਿੱਚ ਜਿਉਂਦੇ ਜੀ ਮੇਲਾ ਲੱਗਦਾ ਰਿਹਾ, ਜਿਹਦੇ ਦਾਦੇ ਦੀ ਯਾਦ ਦੇ ਵਿੱਚ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ ਵਿੱਚ ਹਰਿਆਣੇ ਵਾਲਾ ਜੇ ਮੋਹਿਤ ਦਾ ਭਾਈ ਹੈ, ਉਧਰਲੇ ਪਾਸੇ ਘਾਂਗੇ ਵਾਲਾ ਉਹ ਅੜੇ ਕੰਡੇ ਕੱਢਦਾ। ਇਹ ਘਾਂਗੇ ਵਾਲਾ ਅੜੇ ਕੰਡੇ ਕੱਢਦਾ। ਗੁਰਵਿੰਦਰ ਦਾ ਦਬਾਅ, ਬੱਲੇ ਬੱਲੇ ਬੱਲੇ, ਉਹ ਬੱਲੇ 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 ਬੱਲੇ। ਮੈਂ ਵੀ ਸੁੱਖਿਆ, ਇੱਕ ਹਜ਼ਾਰ ਦੇ ਨਾਂ ਲਿਖ ਲੈ ਘਾਂਗੇ ਵਾਲਾ, ਇੱਕ ਹਜ਼ਾਰ ਦੇ ਨਾਂ ਲਿਖ ਲੈ ਘਾਂਗੇ ਵਾਲਾ।
ਮਾਣ ਸਨਮਾਨਾਂ ਦੀ ਗੱਲ ਆ। Thank you ਜੀ।
ਗੁਰਦਾਸਪੁਰ ਲੁਆਏ ਦੀ ਟੀਮ ਜਲਦੀ ਤੋਂ ਜਲਦੀ ਆ ਜਾਊਗੀ, ਸਾਡੀ ਬੇਨਤੀ ਹੈ। ਸਾਡਾ ਛੋਟਾ ਵੀਰ ਗੌਰਵ ਚੀਮਾ ਆਪਣੀ ਟੀਮ ਲੈ ਕੇ ਜਲਦੀ ਆ ਜਾਊਗਾ। ਇੱਕ ਟੀਮ ਮੈਦਾਨ ਵਿੱਚ ਆ ਗਈ ਹੈ। ਆਓ ਘਾਂਗੇ ਵਾਲਾ ਫੜਦਾ ਗੁੱਟ, ਵੱਡਾ ਜਾਫੀ ਖੇਡ ਕਬੱਡੀ ਦਾ ਹੈ। ਇੱਕ ਪਾਸੇ ਤਜਰਬਾ ਹੈ, ਇੱਕ ਪਾਸੇ ਤਜਰਬਾ ਥੋੜਾ ਘੱਟ ਹੈ ਔਰ ਘੱਟ ਕੌਡੀਆਂ ਨਹੀਂ ਹੈ। ਬਾਕੀ ਰਹਿ ਗਈ ਇਸ ਚੱਲਦੇ।
ਕਰਕੇ ਕਹਿੰਦਾ ਮੈਂ ਕਬੱਡੀ ਵੇਖਣੀ ਸ਼ੁਰੂ ਕਰ ਦਿੱਤੀ ਹੈ ਕਿ ਰਿਸ਼ਤੇ ਤਾਂ ਹੋਰ ਬਥੇਰੇ ਨੇ ਬਈ, ਰਿਸ਼ਤਾ ਨਹੀਂ ਕੋਈ ਮਾਂ ਵਰਗਾ, ਲਾ ਰੱਖਦੀ ਨਾਲ ਕਲੇਜੇ ਦੇ, ਬਈ ਰਿਸ਼ਤਾ ਨਹੀਂ ਕੋਈ ਮਾਂ ਵਰਗਾ। ਮਾਂ ਮੇਰੇ ਵੀਰੋ ਰੱਬ ਦਾ ਨਾਮ ਹੈ। ਆਓ ਸਾਹਮਣੇ ਸੰਦੀਪ ਦੋਦੇ ਵਾਲਾ ਕਬੱਡੀ ਪਾ ਰਿਹਾ। ਆਓ ਘਾਂਗੇ ਵਾਲਿਆ, ਆਓ ਕਰਦੇ ਗੱਲ ਵੱਖਰੀ, ਅੱਜ ਨਚਾ ਦੇ ਦੁਨੀਆ, ਅੱਜ ਦੁਨੀਆ ਨੂੰ ਦੱਸ ਦੇ ਵੀ ਇੱਕ ਪਾਸੇ ਗੁਰਵਿੰਦਰ
ਘਾਂਗੇ ਵਾਲਾ, ਘਾਂਗੇ ਵਾਲਾ। ਲੈ ਵੀ ਬੱਬੂ ਜੇ ਜੱਫਾ ਲਾਵੇ।
Gurwinderghangewal ਦੇ ਜੱਫੇ ਦਾ ਸੱਤ ਹਜ਼ਾਰ ਬੋਥਾ ਕੈਨੇਡਾ, ਗੋਪੀ ਆਸਟ੍ਰੇਲੀਆ, ਸੁਖਚੈਨ ਗਿੱਲ ਚੈਨੀ ਤੇ ਜਸਵਿੰਦਰ ਸਿੰਘ ਜੀ ਕਾਕਾ ਐਮਸੀ ਤੇ ਗੁਰਵਿੰਦਰ ਗਿੱਲ। ਓਏ ਆ ਜੱਫਾ ਸੱਤ ਹਜ਼ਾਰ ਦਾ ਮੇਰੇ ਵੀਰੋ। ਆਓ ਗੁਰਵਿੰਦਰ ਘਾਂਗਾ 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 ਘਾਂਗਾ। ਓਏ ਸੁਪਨਿਆਂ ਚ ਆਉਂਦਾ
ਆ ਘਾਂਗੇ ਵਾਲਾ, ਇਹ ਘਾਂਗੇ
ਜਿਹੜੇ ਜਿਹੜੇ ਤਾੜੀ ਮਾਰਨਗੇ ਜਿਹੜੇ ਜਿਹੜੇ। ਆਓ ਚੋਟੀ ਦਾ ਮੈਚ ਮੇਰੇ ਵੀਰੋ, ਪੈਸੇ ਨਾਲ ਨਾਲ ਵੀਰੇ ਪਹੁੰਚਦੀ ਕਰੀ ਚੱਲੋ। ਰੁਪਿੰਦਰ ਪੈਂਦੀ ਰੇਡ ਤੇ ਕਰੀ ਗੱਲ।
ਲਓ ਸਾਹਮਣੇ ਸੰਦੀਪ ਦੋਦੇ ਵਾਲਾ ਮੇਰੇ ਵੀਰੋ, ਘਾਂਗੇ ਵਾਲਿਆ। ਆਓ ਨਾਟ ਗਿਆਰਾਂ ਵੇਖ ਦੋ ਹੱਥ ਕਰਕੇ, ਆਓ ਸਾਹਮਣੇ ਲੱਗਿਆ ਪਿਆ ਜ਼ੋਰ ਗੁਰਵਿੰਦਰ ਤੇ ਸੰਦੀਪ, ਸੰਦੀਪ ਤੇ ਗੁਰਵਿੰਦਰ, ਇੱਕ ਪਾਸੇ ਘਾਂਗੇ ਵਾਲਾ ਨਾਟ
ਨਾਟ ਗਿਆਰਾਂ, ਨਾਟ ਗਿਆਰਾਂ, ਨਾਟ ਗਿਆਰਾਂ, ਆ ਗਿਆ ਨਜ਼ਾਰਾ, ਆ ਗਿਆ ਨਜ਼ਾਰਾ। ਉਹ ਨਾਟ ਗਿਆਰਾਂ ਹੱਥ ਨਾਲ ਫੜੀ ਜਾਂਦਾ ਭਾਈ। ਉੱਥੇ ਦਿਓ ਪੈਸੇ ਗਗਨਾ ਲੰਡੇ ਕੇ।
ਨਾਟ ਗਿਆਰਾਂ ਦੀ ਖੇਡ ਕਿਵੇਂ ਲੱਗਦੀ ਆ?